ਦੋ ਸਾਲ ਹੋ ਗਏ ਤੈਨੂੰ ਇੱਥੇ?
ਹਾਂਜੀ ਹਾਂਜੀ।
ਠੀਕ ਆ, ਹੁਣ ਤੂੰ ਪੱਕਾ ਇੱਥੇ ਹੀ ਰਹਿਣ ਲੱਗ ਪਿਆ?
ਹਾਂ, ਇੱਥੇ ਰਹਿੰਦਾ ਜੀ।
ਪੱਕਾ ਹੀ?
ਹਾਂਜੀ।
ਤੇ ਵਾਪਸ ਨਹੀਂ ਜਾਣਾ?
ਨਾ, ਤੇ ਉਰੇ ਆਪਣੇ ਚੰਗੇ ਮਿਹਨਤ ਕਰਦੇ ਆ ਤੇ ਆਪਣੇ ਖਾਂਦੇ ਆ ਜੀ, ਉਰੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਪੰਜਾਬ 'ਚ?
ਹਾਂਜੀ, ਪਾਣੀ ਬਹੁਤ ਡੂੰਘੇ ਗਏ ਉੱਥੇ।
ਹੂੰ।
ਹੈ ਨਹੀਂ ਕੋਈ ਬਈ, ਪੈਸੇ ਵਾਲੇ ਬੰਦੇ ਦਾ ਜੀਵਨ ਹੈਗਾ ਉੱਥੇ।
ਅੱਛਾ।
ਹਾਂ, ਗਰੀਬਾਂ ਦਾ ਤਾਂ ਕੋਈ ਜੀਵਨ ਹੈ ਹੀ ਨਹੀਂ।
ਰਾਜਸਥਾਨ 'ਚ ਤਾਂ ਉੱਥੇ ਫਸਲ ਨਹੀਂ ਹੁੰਦੀ ਉੱਥੇ?
ਪਾਣੀ ਦੀ ਬਹੁਤ ਦਿੱਕਤ ਹੈ ਜੀ। ਹਾਂ।
ਜੇ ਪੈਸਾ ਵਾਧੂ ਆ?
ਹਾਂਜੀ ਹਾਂਜੀ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ?
ਨਾ। ਤੇ ਹੌਲੀ ਹੌਲੀ ਆਪਣੇ ਉਰੇ ਹੀ ਘਰ ਬਣਾ ਲੈਣਾ ਆਪਾਂ ਨੇ।
ਅੱਛਾ, ਵੀ ਪੰਜਾਬ ਹੀ ਰਹਿਣਾ ਤੂੰ?
ਹਾਂਜੀ।
ਦੋਸਤੋ, ਕਹਿੰਦੇ ਵੀ ਪੰਜਾਬ ਦੇ ਵਿੱਚ ਨਾ ਕੰਮ ਹੈ ਨਹੀਂ, ਹਨਾ, ਵੀ ਲੋਕ ਜਿਹੜੇ ਆ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਭੱਜੀ ਜਾਂਦੇ ਆ, ਅਹ ਕੈਨੇਡਾ, ਅਮਰੀਕਾ, ਅਹ ਜ਼ਮੀਨਾਂ ਵੇਚ-ਵੇਚ ਕੇ। ਆਹ ਵੀਰ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਭਰਾ ਰਾਜਸਥਾਨ ਤੋਂ, ਠੀਕ ਹੈ, ਰਾਜਸਥਾਨ ਤੋਂ ਆਪਣੇ ਇੱਥੇ ਪੰਜਾਬ 'ਚ ਰਹਿੰਦਾ ਤੇ ਤੁਹਾਨੂੰ ਸੁਣਾਉਣੇ ਆ ਵੀ ਪੰਜਾਬ ਦੇ ਵਿੱਚ ਕੰਮ ਹੈਗਾ ਜਾਂ ਨਹੀਂ ਹੈਗਾ, ਇਹ ਵੀਰ ਸਾਰਾ ਕੁਝ ਦੱਸੂਗਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਕਿੱਥੋਂ ਦਾ ਤੂੰ ਰਹਿਣ ਵਾਲਾ?
ਅਲਵਰ ਜ਼ਿਲ੍ਹੇ ਦਾ ਜੀ, ਰਾਜਸਥਾਨ।
ਰਾਜਸਥਾਨ ਦਾ?
ਹਾਂਜੀ।
ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ ਪੰਜਾਬ ਆਏ ਨੂੰ?
ਆਪਣੇ ਉਰੇ ਦੋ ਸਾਲ ਹੋਣ ਨੂੰ ਜਾ ਰਹੇ।
ਦੋ ਸਾਲ। ਤੇ ਦੋ ਸਾਲ ਹੋ ਗਏ ਤੈਨੂੰ ਇੱਥੇ?
ਹਾਂਜੀ ਹਾਂਜੀ।
ਠੀਕ ਆ, ਹੁਣ ਤੂੰ ਪੱਕਾ ਇੱਥੇ ਹੀ ਰਹਿਣ ਲੱਗ ਪਿਆ?
ਹਾਂ, ਇੱਥੇ ਰਹਿੰਦਾ ਜੀ।
ਪੱਕਾ ਹੀ?
ਹਾਂਜੀ।
ਤੇ ਵਾਪਸ ਨਹੀਂ ਜਾਣਾ?
ਨਾ।
ਕਿਉਂ?
ਵੀ ਸਾਡੇ ਉੱਤੇ ਕੋਈ ਕੰਮ ਹੈ ਨਹੀਂਗਾ ਜੀ।
ਰਾਜਸਥਾਨ 'ਚ?
ਹਾਂਜੀ।
ਅੱਛਾ।
ਤੇ ਉਰੇ ਆਪਣੇ ਚੰਗੇ ਮਿਹਨਤ ਕਰਦੇ ਆ ਤੇ ਆਪਣੇ ਖਾਂਦੇ ਆ ਜੀ, ਉਰੇ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਪੰਜਾਬ 'ਚ?
ਹਾਂਜੀ।
ਅੱਛਾ, ਉੱਥੇ ਕੰਮ ਹੈ ਨਹੀਂ?
ਹਾਂਜੀ, ਪਾਣੀ ਬਹੁਤ ਡੂੰਘੇ ਗਏ ਉੱਥੇ।
ਹੂੰ।
ਹੈ ਨਹੀਂ ਕੋਈ ਬਈ, ਪੈਸੇ ਵਾਲੇ ਬੰਦੇ ਦਾ ਜੀਵਨ ਹੈਗਾ ਉੱਥੇ।
ਅੱਛਾ।
ਹਾਂ, ਗਰੀਬਾਂ ਦਾ ਤਾਂ ਕੋਈ ਜੀਵਨ ਹੈ ਹੀ ਨਹੀਂ।
ਰਾਜਸਥਾਨ 'ਚ ਗਰੀਬ ਬੰਦੇ ਦਾ ਕੋਈ ਜੀਵਨ ਨਹੀਂ?
ਹਾਂਜੀ। ਹਾਂਜੀ।
ਅੱਛਾ, ਵੀ ਪਾ- ਪਾਣੀ ਦੀ ਕੋਈ- ਬਹੁਤ ਦਿੱਕਤ ਆ ਉੱਥੇ?
ਤਾਂ ਹੀ ਉਹ ਇਤਨੀ ਦੂਰ ਆਏ ਜੀ। ਪਾਣੀ ਦੀ ਬਹੁਤ ਦਿੱਕਤ ਹੈ ਜੀ।
ਫਸਲ ਨਹੀਂ ਹੁੰਦੀ ਉੱਥੇ?
ਹਾਂ।
ਜੇ ਵੀ ਮੰਨ ਲਾ ਜ- ਕੋਈ ਫਸਲ ਨਹੀਂ ਹੁੰਦੀ ਹੈ ਪਾਣੀ ਕਰਕੇ।
ਹਾਂ। ਹਾਂ।
ਅੱਛਾ, ਹੁਣ ਤੂੰ ਇੱਥੇ ਆਇਆ, ਇੱਥੇ ਫਿਰ ਤੂੰ ਅਹ, ਤੈਨੂੰ ਕੰਮ ਵਧੀਆ ਮਿਲ ਗਿਆ?
ਹਾਂ। ਹਾਂ, ਕੰਮ ਵਧੀਆ ਮਿਲੇਗਾ ਜੀ, ਚੰਗਾ ਆਪਣਾ ਗੁਜ਼ਾਰਾ ਹੁੰਦਾ ਹੈ।
ਵਧੀਆ ਰੋਟੀ ਖਾਣਾ?
ਵਧੀਆ ਰੋਟੀ।
ਪੈਸਾ ਵਾਧੂ ਆ?
ਹਾਂਜੀ ਹਾਂਜੀ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ?
ਨਾ।
ਤੈਨੂੰ ਨਹੀਂ ਲੱਗਦਾ ਯਾਰ ਵੀ ਮੈਂ ਪੰਜਾਬ ਛੱਡ ਕੇ ਜਾਂ ਹੋਰ ਪਾਸੇ ਜਾਵਾਂ ਜਾਂ?
ਨਾ ਨਾ, ਮੈਂ ਨਹੀਂ ਜਾਊਂਗਾ ਜੀ ਕਿੱਧਰ ਵੀ, ਆਪਣੇ ਯਹੀਂ ਪੇ ਚੰਗਾ ਗੁਜ਼ਾਰਾ ਹੁੰਦਾ ਹੈ।
ਹੂੰ।
ਤੇ ਹੌਲੀ ਹੌਲੀ ਆਪਣੇ ਉਰੇ ਹੀ ਘਰ ਬਣਾ ਲੈਣਾ ਆਪਾਂ ਨੇ।
ਅੱਛਾ, ਵੀ ਪੰਜਾਬ ਹੀ ਰਹਿਣਾ ਤੂੰ?
ਹਾਂਜੀ।
ਅੱਛਾ ਯਾਰ।
ਹੂੰ।
ਤੇ ਸਾਡੇ ਪੰਜਾਬੀ ਤਾਂ ਯਾਰ ਛੱਡ ਛੱਡ ਕੇ ਤੁਰੇ ਜਾਂਦੇ ਬਾਹਰ ਨੂੰ, ਕੀ ਚੱਕਰ ਹੈ?
ਅਬ ਜੀ ਆਪਾਂ ਹੋਰਾਂ ਤੇ ਤਾਂ ਕੀ ਗਾਰੰਟੀ ਲੈਂਦੇ ਆ ਜੀ?
ਹੂੰ।
ਹੈਗਾ ਜੀ।
ਹੂੰ।
ਆਪ ਆਪ ਦਾ ਆਪ ਨੂੰ ਹੌਸਲਾ ਹੁੰਦਾ ਹੈ ਜੀ।
ਨਹੀਂ, ਤੂੰ ਕੰਮ ਕੀ ਕਰਦਾ, ਕੰਮ ਦਾ?
ਮੈਂ ਆਪਣੇ ਬੋਕਰ ਮਾਰਦਾ ਹੂੰ ਜੀ, ਗੋਹਾ ਕੂੜਾ ਸਿੱਟਦਾ ਹੂੰ ਜੀ।
ਹੂੰ।
ਤੇ ਆਪਣਾ ਚੰਗਾ ਗੁਜ਼ਾਰਾ ਹੁੰਦਾ ਹੈ ਜੀ।
ਅੱਛਾ, ਨਾਲੀਆਂ ਨੂਲੀਆਂ ਕੱਢਦਾ?
ਹਾਂ, ਨਾਲੀਆਂ ਕੱਢਦਾ ਹੂੰ ਜੀ ਪਿੰਡ ਦੀਆਂ।
ਅੱਛਾ, ਮਤਲਬ ਕਿ ਅ, ਤੈਨੂੰ ਕੋਈ ਪ- ਵਧੀਆ ਪੈਸਾ ਵੀ ਦਿਹਾੜੀ ਵਧੀਆ ਬਣਦੀ ਹੈ?
ਹਾਂਜੀ ਹਾਂਜੀ।
ਵੀ ਮੰਨ ਲਾ ਚੰਗੀ ਰੋਟੀ ਖਾਣਾ ਹੈ।
ਹਾਂਜੀ ਹਾਂ।
ਅੱਛਾ, ਤੇ ਅ, ਅ, ਹੋਰ ਕਿ ਮੰਨ ਲਾ ਵੀ ਪੰਜਾਬ ਦੇ ਵਿੱਚ ਤੈਨੂੰ ਪੰਜਾਬ ਵਧੀਆ ਲੱਗਿਆ?
ਮੈਨੂੰ ਵਧੀਆ ਲੱਗਿਆ ਜੀ।
ਅੱਛਾ, ਤੈਨੂੰ ਪੰਜਾਬ ਵਧੀਆ ਲੱਗਿਆ।
ਹਾਂ, ਹਾਂਜੀ।
ਅੱਛਾ, ਤੇ ਲੋਕ ਐਵੇਂ ਹੀ ਛੱਡ ਛੱਡ ਬਾਹਰ ਭੱਜੀ ਜਾਂਦੇ ਆ?
ਹਾਂਜੀ। ਅਬ ਹੋਰਾਂ ਦੀ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ ਜੀ।
ਨਹੀਂ ਨਹੀਂ, ਵੀ ਜਿਨ੍ਹਾਂ ਕੋਲੋਂ ਜ਼ਮੀਨਾਂ ਇੱਥੇ ਸਾਰਾ ਕੁਝ ਹੈਗਾ, ਤੈਨੂੰ ਕੀ ਲੱਗਦਾ ਵੀ ਇੱਥੇ ਕੰਮ ਹੈਗਾ?
ਹਾਂ। ਕੰਮ ਵਾਧੂ ਜੀ, ਇਹ ਤੇ ਕਰਨ ਵਾਲੇ ਨੂੰ ਕੋਈ ਅ, ਘਾਟਾ ਨਹੀਂ ਹੈਗਾ।
ਅੱਛਾ, ਵੀ ਬੰਦਾ ਕਰਨ ਵਾਲਾ ਹੋਵੇ ਸਹੀ, ਵੀ ਕੰਮ ਦਾ ਕੋਈ ਘਾਟਾ ਨਹੀਂ।
ਹਾਂ। ਕੋਈ ਘਾਟਾ ਨਹੀਂ ਹੈਗਾ, ਕਰਨ ਵਾਲਾ ਹੋਣਾ ਚਾਹੀਏ ਬੰਦਾ।
ਹਾਂ, ਪਰ ਇੱਥੇ ਲੋਕ ਕਰਦੇ ਨਹੀਂਗੇ।
ਕਰਦੇ ਨਹੀਂ ਹੈਗੇ।
ਤੈਨੂੰ ਹੁਣ ਮੰਨ ਲਾ ਤੂੰ ਇੱਥੇ ਦੋ ਸਾਲ ਹੋ ਗਏ, ਤੈਨੂੰ ਕੀ ਲੱਗਿਆ ਵੀ ਜਿਹੜੇ ਇੱਥੋਂ ਦੇ ਲੋਕ ਆ ਵੀ ਮੰਨ ਲਾ ਕੰਮ ਕਰਦੇ ਜਾਂ ਨਹੀਂ ਕਰਦੇ?
ਹਾਂਜੀ। ਹੂੰ।
ਨਹੀਂ ਕਰਦੇ।
ਨਹੀਂ, ਆਦ ਬੰਦਾ ਜਿਹੜਾ ਕੰਮ ਕਰੂਗਾ ਉਹਨੂੰ ਤਾਂ ਬਹੁਤ ਕੁਛ ਹੈ ਇੱਥੇ, ਜੋ ਕਰੂਗਾ ਹੀ ਨਹੀਂ ਜੀ ਉਹਨੂੰ ਤਾਂ ਨਾ ਉਰੇ ਨਾ ਕੈਨੇਡਾ।
ਹੂੰ ਹੂੰ। ਹੁਣ ਤੂੰ ਮ- ਮੰਡੀ 'ਚ ਮੰਡੀ 'ਚ ਰਹਿਣਾ ਉੱਥੇ, ਤੇ ਤੂੰ ਤਾਂ ਸਾਰਾ ਕੁਝ ਵੇਖਦਾ ਹੀ ਰਹਿਣਾ ਉੱਥੇ ਵੀ ਕਿਵੇਂ ਜਿਹੜੇ ਅੱਜ ਕੱਲ ਦੇ ਨੌਜਵਾਨ ਪੀੜ੍ਹੀ ਆ ਕੀ ਉੱਥੇ ਕਰਦੀ ਹੈ?
ਹਾਂ। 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 ਹਾਂ, ਬਹੁਤ ਸੇ ਤਾਂ ਕੰਮ ਵੀ ਨਹੀਂ ਕਰਦੇ, ਜਿੰਨਾ ਸੇ ਕਰਦੇ ਫਿਰਦੇ ਆ ਚਿੱਟਾ ਚਿੱਟਾ, ਤੇ ਕੋਈ ਕੋਈ ਰਾਤ ਨੂੰ ਫਿਰਦਾ, ਕੋਈ ਦਿਨ ਨੂੰ ਫਿਰਦਾ।
ਨਹੀਂ, ਉੱਥੇ ਟੀਕੇ ਟੂਕੇ ਬਹੁਤ ਲਾਉਂਦੇ ਆ?
ਬਹੁਤ ਲਾਉਂਦੇ।
ਉੱਥੇ ਮੰਡੀ 'ਚ ਉੱਥੇ ਬਹੁਤ ਆਉਂਦੇ ਆ?
ਹਾਂ, ਵਾਧੂ ਫਿਰਦੇ ਆ ਰਾਤ ਨੂੰ ਵੀ।
ਅੱਛਾ, ਰਾਤ ਨੂੰ ਵੀ?
ਹਾਂ।
ਕਿੰਨੇ ਕਿੰਨੇ ਵਜੇ ਤੱਕ ਤੁਰੇ ਫਿਰਦੇ?
ਤੇ ਉਹਨਾਂ ਦਾ ਤਾਂ ਕੋਈ ਟਾਈਮ ਨਹੀਂ ਹੈਗਾ ਜੀ, ਅਸੀਂ ਤਾਂ ਬਸ ਆਪਣੇ ਗਿਆਰਾਂ ਵਜੇ ਤੱਕ ਤਾਂ ਮੈਂ ਜਾਗਦਾ ਹੀ ਹੂੰ ਜੀ।
ਹੂੰ ਹੂੰ। ਨਹੀਂ, ਹੁਣ ਤੂੰ ਸਵੇਰ ਤੋਂ ਲੈ ਕੇ ਸਵੇਰੇ ਉੱਠਦਾ ਤੂੰ ਅਹ, ਕੀ ਕਰਦਾ ਸਵੇਰੇ ਫਿਰ?
ਹੂੰ। ਸਵੇਰੇ ਮੈਂ ਉੱਠ ਕੇ ਜੀ ਚਾਹ ਪਾਣੀ ਪੀ ਕੇ ਤੇ ਸਿੱਧਾ ਆਪਣੇ ਪਿੰਡ 'ਚ ਕੰਮ ਕਰਨ ਆਉਂਦਾ ਹਾਂ ਜੀ।
ਹੂੰ। ਕਿੰਨੇ ਵਜੇ ਤੱਕ ਫਿਰ ਕੰਮ ਕਰਦਾ?
ਤੇ ਬਾਰਾਂ ਵਜੇ ਤੱਕ ਕਰਦਾ ਹਾਂ ਜੀ।
ਸਵੇਰ ਤੋਂ ਲੈ ਕੇ ਫਿਰ ਫਿਰ ਘਰੇ ਜਾ?
ਹਾਂ। ਫਿਰ ਰੋਟੀ ਖਾਂਦਾ ਹੂੰ ਜੀ ਘਰੇ ਜਾ ਕੇ।
ਹੂੰ।
ਰੋਟੀ ਖਾ ਕੇ ਫਿਰ ਪਿੰਡ 'ਚ ਆ ਕੇ ਨਾਲੀਆਂ ਕੱਢਦਾ ਹੂੰ
ਫਿਰ ਕਿੰਨੇ ਵਜੇ ਤੱਕ ਕਿ ਸ਼ਾਮ ਤੱਕ ਹੀ?
ਜੀ। ਸ਼ਾਮ ਤੱਕ ਜੀ, ਸ- ਆਪਣੇ ਸਾਢੇ ਛੇ ਵਜੇ ਤੱਕ ਜੀ।
ਸਾਢੇ ਛੇ ਵਜੇ ਤੱਕ ਫਿਰ ਪਿੰਡ 'ਚ ਸਾਰੇ ਨਾਲੀਆਂ ਕੱਢਦਾ?
ਹਾਂ, ਉਹਦੇ ਬਾਅਦ ਜੀ ਘਰੇ ਜਾਂਦਾ ਹੂੰ।
ਅੱਛਾ, ਉਹ ਵੀ ਮਤਲਬ ਕਿ ਸਾਰਾ ਦਿਨ ਹੀ ਤੂੰ ਲੱਗਿਆ ਰਹਿਣਾ ਆ।
ਸਾਰਾ ਦਿਨ ਲਗਾ ਰਹਿੰਦਾ।
ਹੁਣ ਵੀ ਤੂੰ ਆ ਵੇਖ ਲਾ ਵੀ ਆਪਦਾ ਮਿਹਨਤ ਕਰੀ ਜਾਨਾ ਨਾ, ਵੀ ਮੈਂ ਤੈਨੂੰ ਦਸ ਮਿੰਟ ਰੋਕਿਆ।
ਹਾਂ। ਹਾਂ। ਹਾਂ।
ਅੱਛਾ, ਵੀ ਪੈਸੇ ਦੀ ਕੋਈ ਕਮੀ ਨਹੀਂ ਗੀ
ਨਾ, ਆਪਣੇ ਮਿਹਨਤ ਕਰੋ ਤੇ ਖਾਓ, ਕੋਈ ਕਮੀ ਨਹੀਂ ਹੈਗੀ।
ਹੂੰ। ਇੱਥੇ ਪੰਜਾਬ 'ਚ ਨਾ।
ਹਾਂਜੀ ਹਾਂਜੀ।
ਪਰ ਇੰਨਾ ਵੀ ਜਿਹੜੀਆਂ ਹੋਰ ਸਟੇਟਾਂ ਜਿਵੇਂ ਰਾਜਸਥਾਨ ਤੂੰ ਕਿਹਾ ਜਾਂ ਯੂਪੀ ਜਾਂ ਬਿਹਾਰ, ਤੈਨੂੰ ਕੀ ਲੱਗਿਆ ਵੀ ਸਾਰੀਆਂ ਸਟੇਟਾਂ ਦੇ ਨਾਲੋਂ ਕਿਹੜਾ ਬੈਸਟ ਆ?
ਹੂੰ। ਹੂੰ। ਮੈਨੂੰ ਪੰਜਾਬ ਠੀਕ ਲੱਗਿਆ ਜੀ।
ਸਾਰੇ ਕਿਸੇ ਵੀ ਮਤਲਬ ਕਿ ਪੰਜਾਬ ਦੀ ਰੀਸ ਕੋਈ ਨਹੀਂ ਕਰ ਸਕਦਾ।
ਸਾਰੇ ਕਿਤੇ ਸੀ। ਨਹੀਂ ਕਰ ਸਕਦਾ ਜੀ।
ਅੱਛਾ, ਪੰਜਾਬ ਪੰਜਾਬ ਹੀ ਹੈ।
हाँ,
ਇਹ-
वैसे मेरे को यहाँ बहुत दिन हो गए, बचपन ही यहीं का ल- लगा लो मेरा।
ਹੂੰ ਹੂੰ
पहले मैं यहाँ संगरूर जिले में काम करता ਸੀ, यही गोहा कूड़े का।
ਹੂੰ।
तो अब मैं यहाँ पर आ गया हूँ, अपने यहाँ रिश्तेदार और भी रहते हैं।
ਠੀਕ ਹੈ, ਚਲੋ ਠੀਕ ਆ। ਤੇ ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਜੇ, ਜਿਹੜੇ ਸਾਡੇ ਪੰਜਾਬੀ ਭਰਾ ਕੰਮ ਨਹੀਂ ਕਰਦੇ ਨਾ, ਬਾਹਰ ਨੂੰ ਭੱਜੇ ਜਾਂਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਜੀ। ਸਾਡਾ ਮਕਸਦ ਆ ਵੀ ਪੰਜਾਬ ਦੇ ਵਿੱਚ ਕਹਿਣ ਦੇ ਵੀ ਪੰਜਾਬ ਦੇ ਵਿੱਚ ਕੰਮ ਨਹੀਂ, ਹਨਾ, ਸਭ ਕੁਝ ਹੈ।
हाँ जी। हाँ जी।